ਹਾਂਜੀ, ਬੋਲੋ, ਕੀ ਗੱਲ ਹੈ, ਦੱਸੋ।
ਗੱਲ ਇਹ ਵਾ, ਮੈਂ ਆਈ ਹੁਣ ਬੇਬੇ ਦਾ ਹਾਲ ਚਾਲ ਵੇਖਿਆ ਤੇ ਮੈਂ ਜਦੋਂ ਤੁਸੀਂ ਵੰਡ ਕੀਤੀ ਦੋਵਾਂ ਦਰਾਣੀਆਂ ਜਠਾਣੀਆਂ ਨੇ, ਤੁਹਾਨੂੰ ਤੇ ਬਰਾਬਰ ਦਾ ਸਭ ਕੁਝ ਦਿੱਤਾ, ਤੇ ਹੁਣ ਤੁਸੀਂ ਬੇਬੇ ਦਾ ਆਹ ਹਾਲ ਕੀਤਾ ਵਾ। ਕੀ ਹਾਲ ਹੋਇਆ ਬੇਬੇ ਦਾ? ਨਾ ਕੋਈ ਪੁੱਛਦਾ, ਨਾ ਪਾਣੀ, ਨਾ ਦਵਾਈ, ਨਾ ਦਾਰੂ, ਕੁਛ ਨਹੀਂ। ਤੇ ਹਿੱਸੇ ਲੈਣ ਲੱਗੇ ਤੁਸੀਂ ਬਰਾਬਰ ਦੇ ਹਿੱਸੇ ਲਏ। ਉਦੋਂ ਤੁਸੀਂ ਕਹਿ ਦਿੰਦੀਆਂ ਕਿ ਆ ਅਸੀਂ ਨਹੀਂ ਸਾਂਭਣੀ ਆ, ਉਦੋਂ ਹੀ ਕੁਛ ਸੋਚ ਕੇ ਤੁਹਾਨੂੰ ਹਿੱਸਾ ਬਰਾਬਰ ਦਾ ਦਿੰਨੇ। ਇਹ ਕੋਈ ਮਤਲਬ ਥੋੜੀ ਹੋਇਆ।
ਭੈਣ ਜੀ, ਵੇਖੋ, ਮੇਰੀ ਗੱਲ ਸੁਣੋ, ਤੁਸੀਂ ਤੇ ਆਪਣੀ ਗੱਲ ਕਹਿਤੀ ਕਿ ਹਿੱਸਾ ਲਿਆ ਬਰਾਬਰ ਦਾ, ਤੇ ਹਿੱਸਾ ਲੈਣਾ ਵੀ ਆ, ਹਿੱਸਾ ਸਾਡਾ ਬਣਦਾ ਵੀ ਆ, ਪਰ ਅਸੀਂ ਕਿਹੜਾ ਮਾਤਾ ਨੂੰ ਘਰੋਂ ਬਾਹਰ ਕੱਢਿਆ ਵਾ?
ਹਿੱਸਾ ਬਣਦਾ, ਹਿੱਸੇ ਲੈਣ ਦਾ ਪਤਾ ਵਾ, ਤੇ ਜਿਹੜੇ ਮਾਂ ਪਿਓ ਸਾਂਭਣਾ ਉਹ ਕਿੰਨੇ ਸਾਂਭਣਾ? ਹਿੱਸੇ ਤੇ ਲੈ ਲੈਣੇ, ਮਾਂ ਪਿਓ ਕਿੰਨੇ ਸਾਂਭਣਾ? ਜਿੱਦਣ ਦੀ ਮੈਂ ਆਈ ਮਾਂ ਦਾ ਬੁਰਾ ਹਾਲ ਆ, ਡਿੱਗੀ, ਨਾ ਕਿਸੇ ਨੇ ਵੇਖਿਆ, ਨਾ ਚੁੱਕੀ, ਨਾ ਦਵਾਈ, ਕੁਛ ਫਲ ਫਰੂਟ, ਨਾ ਉਹਨੂੰ ਲਾਗੇ ਬਿਠਾ ਕੋਈ ਗੱਲ ਨਾ ਬਾਤ। ਇਸ ਤਰ੍ਹਾਂ ਥੋੜੀ ਹੁੰਦੇ ਹਿੱਸੇ। ਤੇ ਪਤਾ ਮੈਨੂੰ ਹਿੱਸੇ ਤੇ ਲੈਣੇ ਹੀ ਆ, ਹਿੱਸਾ ਤਾਂ ਮੈਂ ਨਹੀਂ ਲੈਣਾ, ਤੁਸੀਂ ਲੈਣੇ ਹਿੱਸੇ।
ਨਹੀਂ, ਮੇਰੀ ਸੁਣੋ ਨਾ ਗੱਲ, ਹੁਣ ਮੈਂ 4-5 ਸਾਲਾਂ ਤੋਂ ਸਾਂਭਣ ਦਈ ਆ, ਹੈ। ਜੇ ਬੰਦਾ ਕਿਤੇ ਘੜੀ ਬਾਹਰ ਗਿਆ, ਕਿਤੇ ਡਿੱਗ ਗਿਆ ਵਾ, ਤੇ ਜ਼ਰੂਰੀ ਥੋੜੀ ਹੈ ਗਲਤੀ ਮੇਰੇ ਕੋਲ ਨਹੀਂ, ਕਿਸੇ ਹੋਰ ਤੋਂ ਵੀ ਹੋ ਸਕਦੀ। ਨਾਲੇ ਮੈਂ ਕਿਹੜਾ ਨਹੀਂ ਸਾਂਭਦੀ ਆ। ਹਾਂ, ਇਹ ਠੀਕ ਵਾ, ਮੇਰਾ ਮੂੰਹ ਥੋੜਾ ਬੜਬੋਲਾ ਵਾ, ਮੈਂ ਕੋਈ ਨਾ ਕੋਈ ਗੱਲ ਬੋਲ ਦਿੰਨੀ ਆ, ਪਰ ਤੁਹਾਨੂੰ ਪਤਾ ਵਾ ਬੇਬੇ ਦਾ ਵੀ ਸੁਭਾਅ ਜਿਹੜਾ ਵਾ ਸਹੀ ਨਹੀਂ ਆ। ਬੇਬੇ ਦੀ ਉਹ ਜਿਹੜੀਆਂ ਨਿੱਕੀਆਂ ਨਿੱਕੀਆਂ ਆਦਤਾਂ ਵਾ ਨਾ, ਕੁਝ ਕੁ ਆਦਤਾਂ ਜਿਹੜੀਆਂ ਬੇਬੇ ਦੀਆਂ ਵੀ ਥੋੜੀਆਂ ਜਿਹੀਆਂ ਸਹੀ ਨਹੀਂ ਆ। ਫੇਰ ਵੀ ਮੈਂ ਉਹਦੇ ਨਾਲੋਂ ਤੇ ਮੈਂ ਬਥੇਰਾ ਕਰਦੀ ਆ, ਪਰ ਕੀ ਪਤਾ ਹੁਣ ਤੁਹਾਨੂੰ ਇਹਦੇ ਚ ਕੀ ਲੱਗਣ ਦਿਆ ਕਿ ਮੈਂ ਜਿਹੜਾ ਕਿ ਉਹਨੂੰ ਵੇਖਦੀ ਨੀ ਗੀ।
ਮੈਂ ਉਦਣ ਦੀ ਆਈ ਹੀ, ਉਦਣ ਜਿੱਦਣ ਮੈਂ ਪਰਸੋਂ ਚੌਥ ਆਈ ਤੇ ਡੇਢ ਘੰਟਾ ਮੈਂ ਬੈਠੀ ਤੇ ਡੇਢ ਘੰਟੇ ਤੁਸੀਂ ਬਾਹਰੋਂ ਆਏ ਆ। ਤੇ ਮਾਂ ਮੇਰੀ ਇਦਾਂ ਹੀ ਪਈ ਵੇ, ਪਾਣੀ ਦੇ ਦਾ ਵੰਸ਼ੂ, ਪਾਣੀ ਦੇ ਦੇ, ਪਾਣੀ ਦੇ ਦੇ। ਡੇਢ ਘੰਟੇ ਬਾਅਦ ਮੁੰਡਾ ਤੇਰਾ ਗਿਆ ਪਾਣੀ ਲੈ ਕੇ, ਆਪ ਤੂੰ ਡੇਢ ਘੰਟੇ ਬਾਅਦ ਆਈ ਫੇਰ ਉੱਤੋਂ। ਤੇ ਮੈਂ ਕੀ ਕਰਨਾ ਸੀ?
ਭੈਣ ਜੀ, ਵੇਖੋ, ਜੇ ਮੈਂ ਬਾਹਰ ਗਈ ਨਹੀਂ, ਮੈਂ ਉਹ ਤੁਹਾਡੀ ਗੱਲ ਤੇ ਮੰਨਦੀ ਆ, ਤੁਸੀਂ ਨੀ ਤੁਰੇ ਰਹਿਣਾ, ਫਰਜ਼ ਤੇ ਸਾਡਾ ਹੀ ਆ ਤੇ ਅਸੀਂ ਆਪਣਾ ਫਰਜ਼ ਚੰਗੀ ਤਰ੍ਹਾਂ ਨਿਭਾਉਣ ਵੀ ਦਏ ਆ, ਇਹੋ ਜਿਹੀ ਕੋਈ ਗੱਲ ਨਹੀਂ ਆ।
ਮੈਂ ਰੋਜ਼ ਰੋਜ਼ ਥੋੜੀ ਤੁਰੀ ਰਹਿਣਾ ਇੰਨੀ ਦੂਰੋਂ।
ਬੱਚੇ ਤੇ ਕਿਤੇ ਦਾਦੀ ਦੇ ਸਾਈਂ ਜੀਂਦੇ ਆ, ਹੈ। ਜੇ ਮੈਂ ਘਰੋਂ ਬਾਹਰ ਜਾਂਦੀ ਆ ਤੇ ਮੈਂ ਇਹਨਾਂ ਨੂੰ ਘਰੇ ਛੱਡ ਕੇ ਜਾਂਦੀ ਆ, ਇਕੱਲੇ ਤੇ ਉਹ ਕਦੀ ਨਹੀਂ ਰਹੇ ਆ। ਚਲੋ ਹੋ ਸਕਦਾ ਕੋਈ ਵੀ ਹੋ ਸਕਦਾ ਕਿ ਜਦੋਂ ਤੁਸੀਂ ਆਏ ਹੋਵੋਗੇ ਕੋਈ ਘਰੇ ਨਹੀਂ ਹੋਊਗਾ, ਇਹ ਤੇ ਮੈਂ ਗੱਲ ਤੁਹਾਡੀ ਮੰਨ ਸਕਦੀ।
ਮੇਰਾ ਫਰਜ਼ ਹੀ ਸਮਝਾਉਣ ਦਾ, ਮੈਂ ਸਮਝਾਤਾ। ਹੁਣ ਤੁਸੀਂ ਸਮਝਣਾ ਤੁਹਾਡਾ ਕੰਮ ਆ, ਨਹੀਂ ਸਮਝੋਗੇ ਗਾਂਹ ਨੂੰ ਤੁਸੀਂ ਪਛਤਾਉਣਾ, ਤੇ ਫਿਰ ਪਛਤਾਇਆ ਕੀ ਫਾਇਦਾ ਜਦੋਂ ਲੋਕਾਂ ਨੇ ਤੁਹਾਨੂੰ ਛੱਤੀ ਛੱਤੀ ਗੱਲਾਂ ਕਰਨੀਆਂ, ਮਾਤਾ ਨੂੰ ਕੁਝ ਹੋ ਗਿਆ ਤੇ। ਏਦਾਂ ਨਹੀਂ ਨਾ ਚਾਹੀਦਾ। ਗੱਲ ਇਹ ਵਾ।
ਭੈਣ ਜੀ, ਉਹ ਤੁਹਾਡੀ ਗੱਲ ਸਹੀ ਆ, ਮੈਂ ਵੀ ਮੰਨਦੀ ਆ, ਸਾਨੂੰ ਵੀ ਸਮਾਜ ਵਿੱਚ ਰਹਿਣਾ ਵਾ।
ਮਗਰੋਂ ਤੁਸੀਂ ਇਹੋ ਜਿਹੇ ਕਰਨੇ ਆ ਕੰਮ ਤੇ ਫਿਰ ਉਹ ਲੋਕਾਂ ਨੇ ਤੁਹਾਨੂੰ ਹੀ ਗੱਲਾਂ ਕਰਨੀਆਂ, ਮੈਨੂੰ ਕੀ ਕਹਿਣਾ।
ਮੈਂ ਤੇ 6 ਮਹੀਨੇ 7 ਮਹੀਨੇ ਆਉਣੀ, ਸਾਲ ਬਾਅਦ ਆਉਣੀ।
ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ, ਮੈਂ ਕਿਹੜੀ ਤੁਹਾਡੀ ਗੱਲ ਨਹੀਂ ਮੰਨਣ ਦੀ ਆ, ਪਰ ਭੈਣ ਜੀ ਹੁਣ ਜੇ ਪਰਿਵਾਰ ਆ, ਪਰਿਵਾਰ ਵਿੱਚ ਕਿਸੇ ਟਾਈਮ ਵੇਖਦੇ ਆ ਗਲਤੀ ਹੋ ਹੀ ਜਾਂਦੀ ਆ। ਅਸੀਂ ਕਿਹੜਾ ਉਹਨਾਂ ਨੂੰ ਪੁੱਛਦੇ ਨਹੀਂ ਆ, ਵੇਖਦੇ ਨਹੀਂ, ਅਸੀਂ ਤੇ ਸਭ ਕੁਝ ਕਰਦੇ ਆ, ਪਰ ਪਤਾ ਨਹੀਂ ਤੁਹਾਨੂੰ ਕਿੱਥੇ ਲੱਗਦਾ ਵਾ ਕਿ ਅਸੀਂ ਉਹਨਾਂ ਨੂੰ ਨਹੀਂ ਵੇਖਦੇ ਆ।
ਠੀਕ ਹੈ, ਤੁਸੀਂ ਵੇਖ ਲਓ, ਤੁਹਾਡੀ ਮਰਜ਼ੀ, ਮੇਰਾ ਕੰਮ ਹੀ ਸਮਝਾਉਣ ਦਾ।
ਹੁਣ ਵੇਖੋ ਮੇਰੀ ਗੱਲ ਸੁਣੋ, ਮੇਰੇ ਕੋਲ ਤੇ ਜਿੰਨਾ ਹੋਇਆ ਮੈਂ ਤੇ ਉਹਨਾਂ ਨੂੰ 4-5 ਸਾਲ ਹੋ ਗਏ ਸੰਭਾਲਦੇ ਆ। ਅੱਗੇ ਤੁਹਾਡਾ ਮਨ ਆ, ਠੀਕ ਆ, ਤੁਹਾਡਾ ਮਨ ਆ ਤੇ ਵੇਖ ਲਓ ਇੱਧਰ ਰਹਿਣ ਦਿਓ, ਤੁਹਾਡਾ ਮਨ ਆ ਤੇ ਫਿਰ ਉੱਧਰ ਘਲਾ ਦਿਓ। ਨਾਲੇ ਉਹਨਾਂ ਨੇ ਤੇ ਤੁਹਾਨੂੰ ਅੱਗੇ ਪਤਾ ਜਵਾਬ ਦਿੱਤਾ, ਉਹ ਤੇ ਅੱਗੇ ਨਹੀਂ ਸੰਭਾਲਦੇ, ਫਿਰ ਵੀ ਮੈਂ ਆਪਣੇ ਤੋਂ ਜ਼ਿਆਦਾ ਕਰਦੀ ਉਹਨਾਂ ਦੇ ਨਾਲ ਹੈ। ਕਿਸੇ ਟਾਈਮ ਮੈਂ ਆਪ ਢਿੱਲੀ ਮੁੱਠੀ ਹੋ ਜਾਂ, ਪਰ ਮੈਂ ਉਹਨਾਂ ਨੂੰ ਵੇਖਦੀ ਆ। ਨਿਆਣੇ ਵੀ ਆਖਰ ਨਿਆਣੇ ਆ, ਨਿਆਣੇ ਵੀ ਕੋਈ ਸਮਝਦਾਰ ਥੋੜੀ ਆ।
ਠੀਕ ਹੈ, ਵੇਖ ਲਓ, ਮੇਰੀ ਮਰਜ਼ੀ, ਸਮਝਾਉਣਾ ਮੈਂ ਸਮਝਾਤਾ ਤੁਹਾਨੂੰ, ਅੱਗੇ ਤੁਹਾਡਾ ਜੋ ਮਨ ਕਰੋ। ਮੈਂ ਤੇ ਹੁਣ ਰੋਜ਼ ਰੋਜ਼ ਤੁਰੀ ਨਹੀਂ ਰਹਿਣਾ, ਮੇਰਾ ਵੀ ਪਰਿਵਾਰ ਆ, ਮੇਰੇ ਵੀ ਸੱਸ ਸਹੁਰਾ ਬਾਲ ਬੱਚਾ ਵਾ।
ਚਲੋ ਠੀਕ ਆ, ਇਹ ਸਭ ਗੱਲਾਂ ਛੱਡੋ, ਰੋਟੀ ਖਾਓ।
ਠੀਕ ਆ।
ਸਾਡੇ ਘਰ ਤੇ ਇਦਾਂ ਹੀ ਰਹਿਣਾ ਵਾ, ਤੁਹਾਨੂੰ ਇਸ ਵਿੱਚ ਆਉਣ ਦੀ ਕੋਈ ਲੋੜ ਨਹੀਂ ਆ। ਤੁਸੀਂ ਮੈਨੂੰ ਸਮਝਾਉਣਾ ਹੀ ਸਮਝਾਤਾ, ਮੈਂ ਤੁਹਾਡੀ ਗੱਲ ਮੰਨ ਵੀ ਗਈ। ਚਲੋ ਤੁਹਾਡਾ ਸਮਝਾਉਣਾ ਫਰਜ਼ ਹੀ, ਮੈਂ ਤੁਹਾਡੀ ਗੱਲ ਮੰਨ ਗਈ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਵੀ ਆ, ਠੀਕ ਆ। ਬਾਕੀ ਇਹ ਤੇ ਇਦਾਂ ਹੀ ਚੱਲਦਾ ਰਹਿਣਾ ਵਾ।
ਹੂੰ।
ਤੁਸੀਂ ਰੋਟੀ ਪਾਣੀ ਖਾਓ ਤੇ ਖੁਸ਼ ਰਹੋ, ਠੀਕ ਆ। ਅਸੀਂ ਉਹਨਾਂ ਨੂੰ ਵੇਖਣਾ ਵਾ, ਅਸੀਂ ਆਪੇ ਵੇਖ ਲਾਂਗੇ। ਤੁਸੀਂ ਚਲੋ ਤੁਸੀਂ ਰੋਟੀ ਖਾਓ, ਇੱਥੇ ਤੇ ਇਹੋ ਕੁਛ ਹੋਣਾ ਵਾ। ਇੰਨਾ ਚਿਰ ਸੰਭਾਲਿਆ, ਉਹਦਾ ਨਾਂ ਨਹੀਂ ਆ, ਤੇ ਜੇ ਕਿਤੇ ਡਿੱਗ ਗਈ ਆ ਤੇ ਉਹ ਮੇਰੇ ਪੇਟੇ ਪਾਤਾ। ਦੱਸ ਮੈਂ ਹੁਣ ਕਿਤੇ ਜਾਵਾਂ ਹੁਣ ਬਾਹਰ ਅੰਦਰ ਤੇ ਜਾਣਾ ਬਣਿਆ ਹੀ ਆ।
ਕੀ ਹੋਇਆ ਮੰਮੀ, ਏਦਾਂ ਕਿਉਂ ਬੈਠੇ ਹੋਏ?
ਕੁਝ ਨਹੀਂ ਬੇਟਾ, ਵੇਖਣਾ ਬੇਟਾ, ਭੂਆ ਨੇ ਕਿੰਨੀਆਂ ਗੱਲਾਂ ਸੁਣਾਈਆਂ ਮੈਨੂੰ। ਬੇਬੇ ਨੂੰ ਬੇਟਾ ਕਿੰਨਾ ਸੰਭਾਲਦੇ ਆ, ਸੰਭਾਲਦੇ ਤੇ ਹੈਗੇ, ਹੋਰ ਬੇਟਾ ਕਿੱਦਾਂ ਦਾ ਸੰਭਾਲੀਦਾ ਵਾ। ਫਿਰ ਵੀ ਭੂਆ ਨੇ ਵੇਖ ਮੈਨੂੰ ਕਿੰਨੀਆਂ ਗੱਲਾਂ ਸੁਣਾਈਆਂ। ਹੁਣ ਜਿੱਦਾਂ ਦਾ ਵਾ, ਜਿੱਦਾਂ ਦਾ ਬੇਬੇ ਦਾ ਸੁਭਾਅ ਵਾ, ਕਰਨ ਤੇ ਦੇ ਆ, ਹੋਰ ਦੱਸ ਇਹ ਤੋਂ ਵੱਧ ਕੇ ਕੀ ਕਰ ਦਈਏ ਹੈਂ। ਕਿੰਨੀਆਂ ਗੱਲਾਂ ਭੂਆ ਨੇ ਬੋਲੀਆਂ ਮੈਨੂੰ।
ਮੰਮੀ, ਇੱਕ ਤਰ੍ਹਾਂ ਭੂਆ ਸਹੀ ਤੇ ਬੋਲਦੀ ਆ, ਤੁਸੀਂ ਸਹੀ ਚ ਬੇਬੇ ਦਾ ਇੰਨਾ ਧਿਆਨ ਨਹੀਂ ਰੱਖਦੇ।
ਬੇਟਾ ਤੁਹਾਨੂੰ ਲੱਗਦਾ ਕਿ ਮੈਂ ਸਹੀ ਚ ਬੇਬੇ ਦਾ ਧਿਆਨ ਨਹੀਂ ਰੱਖਦੀ ਆ?
ਮੰਮੀ, ਜਿੱਦਾਂ ਹੁਣ ਬੇਬੇ ਇੰਨੀ ਬੁੱਢੀ ਆ, ਉਦਾਂ ਇੱਕ ਦਿਨ ਤੁਸੀਂ ਵੀ ਇੰਨੇ ਬੁੱਢੇ ਹੋਵੋਗੇ। ਫਿਰ ਜਦੋਂ ਤੁਹਾਡੀਆਂ ਨੂੰਹਾਂ ਤੁਹਾਡੇ ਨਾਲ ਏਦਾਂ ਕਰੂਗੀ, ਫਿਰ ਤੁਹਾਨੂੰ ਕਿੱਦਾਂ ਲੱਗੂਗਾ?
ਹਾਂ ਬੇਟਾ, ਗੱਲ ਤੇ ਤੂੰ ਸਹੀ ਕਹੀ। ਇਹ ਤੇ ਸਹੀ ਚ ਇਹ ਚੱਕਰ ਆ, ਇਹ ਚੱਲਦਾ ਰਹਿੰਦਾ ਵਾ। ਅੱਜ ਬੇਬੇ ਤੇ ਆ, ਕੱਲ ਨੂੰ ਮੇਰੇ ਤੇ ਆ ਜਾਣਾ ਵਾ। ਗੱਲ ਤੇ ਸਹੀ ਆ, ਸਿਆਣਿਆਂ ਦੀ ਗੱਲ ਵਾ ਕਿ ਮੰਜਿਓਂ ਭੌਂ ਨੇੜੇ ਹੀ ਆ। ਸਹੀ ਚ ਕਿਤੇ ਨਾ ਕਿਤੇ ਤੇ ਮੈਂ ਗਲਤ ਆ। ਬੇਬੇ ਨਾਲ ਮੈਨੂੰ ਇਸ ਤਰੀਕੇ ਦਾ ਵਰਤਾਓ ਨਹੀਂ ਕਰਨਾ ਚਾਹੀਦਾ, ਪਰ ਪਤਾ ਨਹੀਂ ਕਿਉਂ ਮੈਂ ਨਾ ਚਾਹ ਕੇ ਵੀ ਨਾ ਫਿਰ ਬੇਬੇ ਨਾਲ ਇਦਾਂ ਦਾ ਵਰਤਾਓ ਕਰਦੀ ਆ।
ਮੈਨੂੰ ਨਾ ਬੇਬੇ ਤੋਂ ਨਾ ਮਾਫੀ ਮੰਗ ਲੈਣੀ ਹੋਊਗੀ। ਗੱਲ ਤੂੰ ਸਹੀ ਬੋਲੀ ਬੇਟਾ, ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ। ਜੇ ਤੂੰ ਮੈਨੂੰ ਏਦਾਂ ਨਾ ਬੋਲਦੋ ਤੇ ਮੈਂ ਸਹੀ ਚ ਬੇਬੇ ਦੇ ਨਾਲ ਨਾ ਏਦਾਂ ਦਾ ਹੀ ਦੁਰਵਿਵਹਾਰ ਕਰਨਾ ਸੀ। ਮੈਂ ਕਿੰਨੀਆਂ ਗਲਤੀਆਂ ਕੀਤੀਆਂ ਬੇਬੇ ਦੇ ਨਾਲ, ਬੇਬੇ ਨੂੰ ਬਹੁਤ ਕੁਛ ਮਾੜਾ ਚੰਗਾ ਬੋਲਿਆ, ਪਰ ਚੱਲ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਅੱਜ ਤੋਂ ਬਾਅਦ ਆ ਨਾ ਪੁੱਤ, ਮੈਂ ਤੁਹਾਨੂੰ ਕਦੀ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ ਕਿ ਮੈਂ ਤੁਹਾਡੀ ਦਾਦੀ ਨੂੰ ਸੰਭਾਲਿਆ ਨਹੀਂ ਆ। ਮੈਂ ਜਿੰਨਾ ਮੇਰੇ ਤੋਂ ਹੋ ਸਕੂਗਾ, ਮੈਂ ਚੰਗਾ, ਇੱਕਦਮ ਚੰਗੀ ਤਰ੍ਹਾਂ ਉਹਨੂੰ ਸੰਭਾਲੂੰਗੀ, ਤਾਂ ਕਿ ਤੁਸੀਂ ਦੁਬਾਰਾ ਕਦੀ ਮੈਨੂੰ ਆਹ ਗੱਲ ਨਾ ਬੋਲੋ ਕਿ ਤੁਹਾਡੀਆਂ ਵਹੁਟੀਆਂ। ਨਹੀਂ ਬੇਟਾ, ਮੈਨੂੰ ਤੁਹਾਡੀਆਂ ਵਹੁਟੀਆਂ ਤੋਂ ਬਹੁਤ ਉਮੀਦਾਂ ਵਾ। ਮੈਨੂੰ ਤੇ ਇਹ ਵਾ ਕਿ ਮੇਰੀਆਂ ਨੂੰਹਾਂ ਆਉਣਗੀਆਂ, ਏਦਾਂ ਕਰਨਗੀਆਂ, ਏਦਾਂ ਕਰਨਗੀਆਂ। ਤੇ ਫਿਰ ਏਦਾਂ ਹੀ ਬੇਬੇ ਨੂੰ ਵੀ ਮੇਰੇ ਤੋਂ ਬੜੀਆਂ ਉਮੀਦਾਂ ਹੋਣੀਆਂ ਵਾ, ਤੇਰੀ ਤਾਈ ਤੋਂ ਬੜੀਆਂ ਉਮੀਦਾਂ ਹੋਣੀਆਂ ਵਾ, ਹੈਂ। ਅਸੀਂ ਤੇ ਜੋ ਮਰਜ਼ੀ ਕਰੀ ਜਾਂਦੇ ਹਾਂ, ਤੇ ਬੇਬੇ ਦੇ ਦਿਲ 'ਚ ਕੀ ਬੀਤਦੀ ਹੋਊਗੀ। ਖਾਲੀ ਇਹੀ ਹੈ ਨਾ ਕਿ ਉਹ ਆਹ ਉਹਦਾ ਘਰ ਆ, ਤੇ ਉਹ ਛੱਡ ਕੇ ਨਹੀਂ ਜਾ ਸਕਦੀ, ਹੈਂ। ਜਿੱਦਾਂ ਅੱਜ ਅਸੀਂ ਇਸ ਘਰ ਨੂੰ ਆਪਣਾ ਘਰ ਸਮਝਦੇ ਹਾਂ ਕਿ ਆਹ ਸਾਡਾ ਘਰ ਆ, ਉਹ ਵੀ ਜਦੋਂ ਆਈ ਹੋਊਗੀ ਤੇ ਉਹਨੇ ਵੀ ਏਦਾਂ ਹੀ ਸੋਚਿਆ ਹੋਣਾ ਕਿ ਆਹ ਮੇਰਾ ਘਰ ਆ, ਇੱਥੇ ਮੇਰਾ ਹੀ ਰਾਜ ਚੱਲੂਗਾ। ਪਰ ਅਸੀਂ ਤੇ ਇੱਥੇ ਆ ਕੇ ਆਪਣਾ ਹੀ ਰਾਜ ਚਲਾ ਲਿਆ। ਉਹਦਾ ਰਾਜ ਚੱਲਣ ਦੀ ਬਜਾਏ ਅਸੀਂ ਆਪਣਾ ਰਾਜ ਚਲਾਉਣ ਲੱਗ ਪਏ ਹਾਂ। ਅੱਜ ਤੋਂ ਬਾਅਦ ਆ ਮੈਂ ਜਿਹੜਾ ਨੂੰਹ ਦਾ ਰਾਜ ਆ, ਇਹ ਖਤਮ ਕਰ ਦੂੰਗੀ ਤੇ ਮੈਂ ਅੱਜ ਤੋਂ ਬਾਅਦ ਆ ਬੇਬੇ ਦੇ ਨਾਲ ਨਾ ਮਾਵਾਂ ਧੀਆਂ ਵਾਂਗੂ ਰਹੂੰਗੀ। ਅੱਜ ਤੋਂ ਉਹ ਮੇਰੀ ਮਾਂ ਹੋਊਗੀ ਤੇ ਮੈਂ ਉਹਦੀ ਧੀ ਹੋਊਂਗੀ। ਹਰ ਦੁੱਖ ਸੁੱਖ 'ਚ ਅਸੀਂ ਇਕੱਠੀਆਂ ਖਲੋਵਾਂਗੇ। ਮੇਰੇ ਪੁੱਤ ਨੇ ਮੇਰੀਆਂ ਅੱਖਾਂ ਖੋਲ੍ਹਤੀਆਂ। ਨਾ ਬੇਟਾ ਨਾ, ਇਹ ਵਾਲਾ ਆਪਾਂ ਇਤਿਹਾਸ ਦੁਬਾਰਾ ਨਹੀਂ ਦੁਹਰਾਉਣਾ, ਠੀਕ ਹੈ? ਜੋ ਪਿੱਛੇ ਹੋ ਗਿਆ, ਉਹ ਪਿੱਛੇ ਹੋ ਗਿਆ। ਅੱਗੇ ਤੋਂ ਆਪਾਂ ਨਵਾਂ ਇਤਿਹਾਸ ਬਣਾਉਣਾ ਵਾ। ਧੀਆਂ, ਸੱਸਾਂ, ਨੂੰਹਾਂ ਸਭ ਇੱਕ ਹੀ ਹੁੰਦੀਆਂ ਵਾ, ਇੱਕੇ ਘਰ ਦੀਆਂ ਹੀ। ਨੂੰਹਾਂ ਤੋਂ ਬਿਨਾਂ ਵੀ ਘਰ ਨਹੀਂ ਚੱਲਦਾ ਤੇ ਸੱਸਾਂ ਤੋਂ ਬਿਨਾਂ ਵੀ ਘਰ ਨਹੀਂ ਚੱਲਦਾ। ਇਹ ਜ਼ਰੂਰ ਆ ਕਿ ਜਿਹੜੀਆਂ ਸੱਸਾਂ ਹੁੰਦੀਆਂ ਵਾ ਨਾ, ਉਹ ਆਪਣਾ ਪੁੱਤ ਦੇ ਕੇ ਤੇ ਨੂੰਹਾਂ ਲਿਆਉਂਦੀਆਂ ਵਾ, ਪਰ ਉਹਨਾਂ ਨੂੰ ਨੂੰਹਾਂ ਤੋਂ ਬੜੀਆਂ ਉਮੀਦਾਂ ਹੁੰਦੀਆਂ ਵਾ। ਤੂੰ ਮੇਰੀਆਂ ਅੱਖਾਂ ਖੋਲ੍ਹਤੀਆਂ।